ਮੈਨੂੰ ਪੱਤਰਕਾਰ ਨੇ ਇੱਕ ਵਾਰ ਪੁੱਛ ਲਿਆ, ਮੈਂ ਪਿੱਛੇ ਜਿਹੇ ਇੰਟਰਵਿਊ ਦਿੱਤੀ ਹੈ, ਅਜੇ ਉਹਨੇ ਪਾਈ ਨਹੀਂ ਨੈੱਟ ਤੇ। ਮੈਂ ਇੰਟਰਵਿਊ ਹੋ ਗਏ, ਮਹੀਨਾ ਹੋ ਗਿਆ ਹੋਣਾ। ਮੇਰੇ ਕੋਲ ਆਇਆ ਤੇ ਇੰਟਰਵਿਊ ਕੀਤੀ, ਉਹਨੇ ਅਜੇ ਨੈੱਟ ਤੇ ਨਹੀਂ ਪਾਈ। ਮੈਨੂੰ ਆਂਹਦਾ ਬਈ ਭਾਈ ਸਾਹਿਬ, ਤੁਹਾਨੂੰ ਕਦੇ ਪਿਆਰ ਹੋਇਆ ਕਿਸੇ ਨਾਲ? ਪੱਤਰਕਾਰ ਨੇ ਮੈਨੂੰ ਪੁੱਛ ਲਿਆ, ਕਹਿੰਦਾ ਤੁਹਾਡਾ ਕਦੇ ਕਿਸੇ ਨਾਲ ਪਿਆਰ ਪਿਆ? ਮੈਂ ਕਿਹਾ 12 ਸਾਲਾਂ ਦਾ ਮੈਂ ਗਿਆ ਰਾੜਾ ਸਾਹਿਬ, 12 ਸਾਲ ਦਾ ਮੈਂ ਸੀ। ਉਹਨਾਂ ਨੇ ਮੈਨੂੰ ਅਕਲ ਦਿੱਤੀ, ਮਾੜੀ ਮੋਟੀ ਸੋਝੀ ਦਿੱਤੀ, ਮੈਨੂੰ ਚੋਲਾ ਪਾਇਆ, ਮੈਨੂੰ ਪੱਗ ਬੰਨ੍ਹਾਈ, ਮੈਨੂੰ ਕਿਰਪਾਨ ਪਵਾਈ, ਮੈਨੂੰ ਅੰਮ੍ਰਿਤ ਛਕਾਇਆ। ਤੇ ਮੇਰਾ ਪਹਿਲਾ ਤੇ ਆਖਰੀ ਇਸ਼ਕ ਜੇ ਕਿਸੇ ਨਾਲ ਹੋਇਆ ਤੇ ਕਲਗੀਆਂ ਵਾਲੇ ਨਾਲ ਹੋਇਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਕਿ 40 ਸਾਲ ਦੀ ਉਮਰ ਹੋ ਚੁੱਕੀ ਹੈ, ਹਜੇ ਤੱਕ ਉਹਨਾਂ ਨੇ ਮੈਰਿਜ ਨਹੀਂ ਕਰਵਾਈ। ਉਹਨਾਂ ਨੇ ਆਪਣਾ ਸਾਰਾ ਤਨ ਮਨ ਧਨ ਗੁਰੂ ਮਹਾਰਾਜ ਦੀ ਸੇਵਾ ਵਿੱਚ ਲਾ ਦਿੱਤਾ ਤੇ ਉਹਨਾਂ ਨੂੰ ਕਦੇ ਵੀ ਕਿਸੇ ਨਾਲ ਪਿਆਰ ਨਹੀਂ ਹੋਇਆ। ਇਹ ਇੱਕ ਰਿਪੋਰਟਰ ਨੇ ਪੁੱਛਿਆ ਸੀ ਉਹਨਾਂ ਨੂੰ ਕਿ ਤੁਹਾਨੂੰ ਕਿਸੇ ਨਾਲ ਪਿਆਰ ਤਾਂ ਨਹੀਂ ਹੋਇਆ? ਤਾਂ ਉਹਨਾਂ ਨੇ ਕਿਹਾ ਕਿ ਮੈਂ 12 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ 40 ਸਾਲ ਦੀ ਉਮਰ ਭੋਗ ਚੁੱਕਿਆ ਹਾਂ। ਮੈਂ ਆਪਣਾ ਤਨ ਮਨ ਧਨ ਸਾਰਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਲਾ ਦਿੱਤਾ ਹੈ। ਉਹਨਾਂ ਨੂੰ ਜੇਕਰ ਇਸ਼ਕ ਹੋਇਆ ਹੈ ਤਾਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੋਇਆ ਹੈ ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ ਹੀ ਆਪਣਾ ਸਾਰਾ ਜੀਵਨ ਬਤੀਤ ਕਰਾ ਦਿੱਤਾ ਹੈ ਤੇ ਉਹਨਾਂ ਦੀ ਇਸ ਕੁਰਬਾਨੀ ਨਾਲ ਗੁਰੂ ਮਹਾਰਾਜ ਦੇ ਅਨੇਕਾਂ ਸਿੱਖਾਂ ਦਾ ਭਲਾ ਹੋਇਆ ਹੈ। ਉਹਨਾਂ ਦੀ ਸਦਕਾ ਹੀ ਬਹੁਤ ਸਾਰੇ ਜੋ ਨੌਜਵਾਨ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।